ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਦੋਂ ਦਾ ਮਹੀਨਾ ਚੜ੍ਹਿਆ। ਭਾਦੋਂ ਦੇ ਮਹੀਨੇ ਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਇਹ ਸੰਦੇਸ਼ ਦੇ ਰਹੀ ਹੈ। ਸਾਵਣ ਦਾ ਮਹੀਨਾ ਬੀਤਿਆ, ਸੁੱਖ ਦਾ ਬੀਤਿਆ, ਭਾਦੋਂ ਦਾ ਮਹੀਨਾ ਚੜ੍ਹਿਆ। ਸਾਰੀਆਂ ਸੰਗਤਾਂ ਨੂੰ ਭਾਦੋਂ ਦੇ ਮਹੀਨੇ ਦੀ ਬਹੁਤ ਬਹੁਤ ਵਧਾਈ। ਭਾਦੋਂ ਦਾ ਮਹੀਨਾ ਸੁੱਖ ਦਾ ਚੜ੍ਹੇ। ਗੁਰੂ ਪਿਆਰਿਓ, ਮਹੀਨਾ ਸਰਵਣ ਕਰੋ, ਇੱਕ ਮਨ ਇੱਕ ਚਿੱਤ ਲਾ ਕੇ। ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਾਂ ਨੂੰ ਸੱਤ ਦੇ ਉਪਦੇਸ਼ ਦਿੱਤੇ, ਜਿਹੜੇ ਗੁਰੂ ਜੀ ਦੀ ਬਾਣੀ ਦੇ ਵਿੱਚ ਲਿਖੇ ਗਏ ਨੇ। ਗੁਰੂਆਂ ਨੇ ਸੰਦੇਸ਼ ਸੱਚ ਦਾ ਦਿੱਤਾ, ਰਸਤਾ ਸੱਚ ਦਾ ਦਿੱਤਾ, ਤੋ ਸਾਨੂੰ ਉਸ ਸੱਤ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ।
ਭਾਦਰੋਂ ਭਰਮ ਭੁਲਾਇਆ, ਮਾਇਆ ਸੰਗ ਪਿਆਰ। ਗੁਰ ਬਿਨ ਸ਼ਾਂਤ ਨ ਪਾਏ ਹੈ, ਜਨਮ ਮਰਨ ਮੇਂ ਬਾਰੰਬਾਰ। ਜਿਨਾ ਵਿਸਾਰਿਆ ਰਾਮ ਨਾਮੇ, ਗੁਰੂ ਚਰਨੀ ਨਹੀਂ ਪਿਆਰੇ। ਧ੍ਰਿਗ ਤਿਨਾ ਕਾ ਜੀਵਣਾ, ਕਾਹੂ ਆਏ ਸੰਸਾਰੇ।
ਮਹਾਰਾਜ ਜੀ ਕਹਿੰਦੇ, ਭਾਦਰੋਂ ਭਰਮ ਭੁਲਾਇਆ, ਮਾਇਆ ਸੰਗ ਪਿਆਰ। ਕਹਿੰਦੇ, ਤੈਨੂੰ ਪਤਾ ਨਹੀਂ ਕਿ ਜਿਹੜਾ ਦਿਨ ਚੜ੍ਹਨਾ ਹੈ, ਗੁਰੂ ਦੀ ਜ਼ਾਤ ਦੇ ਵਿੱਚ, ਗੁਰੂ ਦੇ ਬਚਨਾਂ ਦੇ ਅਨੁਸਾਰ ਮੈਂ ਚੱਲਾਂ, ਜੋ ਗੁਰੂ ਜੀ ਨੇ ਬਾਣੀ ਦੇ ਵਿੱਚ ਲਿਖਿਆ। ਇਹ ਹੈ ਇਨਸਾਨ ਤੂੰ ਇਹ ਭਰਮ ਆ ਤੈਨੂੰ ਕਿ ਅੱਜ ਦਾ ਦਿਨ ਜਿੱਦਾਂ ਦਾ ਇਦਾਂ ਦਾ ਹੀ ਰਹਿਣਾ। ਭਾਦਰੋਂ ਭਰਮ ਭੁਲਾਇਆ, ਮਾਇਆ ਸੰਗ ਪਿਆਰ। ਉਹਨਾਂ ਚੀਜ਼ਾਂ ਨਾਲ ਤੂੰ ਪਿਆਰ ਕਰਦਾ ਹੈ, ਲੋੜੀਂਦੀਆਂ ਵਸਤਾਂ, ਕੀਮਤੀ ਵਸਤਾਂ, ਮਹਿਲ ਮਕਾਨ। ਤੋ ਮਹਾਰਾਜ ਜੀ ਕਹਿੰਦੇ, ਇਹ ਤਾਂ ਤੈਨੂੰ ਮਿਲਣੀ ਸੀ, ਪਰ ਇਹਦੇ ਵਿੱਚ, ਮੋਹ ਦੇ ਵਿੱਚ ਨਾ ਫਸ। ਇਹ ਗੁਰੂ ਜੀ ਦੀ ਯਾਦ, ਗੁਰੂ ਜੀ ਦਾ ਨਾਮ ਜਪ, ਤਾਂ ਇਹ ਸਾਨੂੰ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ।
ਗੁਰ ਬਿਨ ਸ਼ਾਂਤ ਨ ਪਾਏ ਹੈ, ਜਨਮ ਮਰਨ ਮੇਂ ਬਾਰੰਬਾਰ।
ਰੋਜ਼ ਹੀ ਤੂੰ ਭੁੱਲਦਾ ਆ ਇਨਸਾਨ। ਗੁਰੂ ਜੀ ਕਹਿੰਦੇ, ਰੋਜ਼ ਹੀ ਭੁੱਲਦਾ। ਗੁਰੂ ਤੋਂ ਬਿਨਾਂ ਤੇਰੇ ਮਨ ਨੂੰ ਸ਼ਾਂਤੀ ਨਹੀਂ ਆ ਸਕਦੀ। ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਾਂ ਦਿਲ ਵਿੱਚ ਵਸਾਉਣਾ ਹੈ। ਉਹਨਾਂ ਦੇ ਦਿੱਤੇ ਹੋਏ ਸ਼ਬਦ ਉਹ ਮਨ ਵਿੱਚ ਧਾਰਨੇ ਹਨ, ਉਹਨਾਂ ਦਾ ਰਟਨ ਕਰਨਾ ਕਿ ਗੁਰੂ ਦੀ ਬਾਣੀ ਕੀ ਕਹਿੰਦੀ ਹੈ, ਸੱਚ ਦੇ ਰਸਤੇ ਤੇ ਤੋਰਦੀ ਹੈ। ਐ ਇਨਸਾਨ, ਝੂਠ ਨਹੀਂ ਬੋਲਣਾ, ਸੱਚ ਬੋਲਣਾ, ਚੋਰੀ ਨਹੀਂ ਕਰਨੀ ਔਰ ਬੁਰਾਈ ਨਹੀਂ ਕਰਨੀ, ਗਲਤ ਰਸਤਾ ਨਹੀਂ ਅਪਣਾਉਣਾ। ਇਹ ਗੁਰੂ ਜੀ ਦੀ ਆਗਿਆ ਹੈ। ਮਹਾਰਾਜ ਕਹਿੰਦੇ, ਜੇ ਤੂੰ ਮੇਰੇ ਨਾਲ ਪਿਆਰ ਕਰੇਂਗਾ ਤੇ ਤੂੰ ਦੁੱਖਾਂ ਕਸ਼ਟਾਂ ਤੋਂ ਦੂਰ ਹੋਵੇਂਗਾ, ਤੇਰੇ ਲਾਗੇ ਕਲਾ ਕਲੇਸ਼ ਨਹੀਂ ਆਣਗੇ। ਜਨਮ ਮਰਨ ਦੇ ਵਿੱਚ ਰੋਜ਼ ਦੀ ਰੋਜ਼ ਤੂੰ ਜਿਹੜਾ ਤੇਰੇ ਦਿਲ ਵਿੱਚ ਆਂਦਾ ਹੈ ਕਿ ਪਤਾ ਨਹੀਂ ਦੁੱਖ ਆ ਜਾਵੇ, ਪਤਾ ਨਹੀਂ ਬਿਮਾਰੀ ਆ ਜਾਵੇ, ਪਤਾ ਨਹੀਂ ਮੈਂ ਕਿਹੜੀ ਚਿੰਤਾ 'ਚ ਆ, ਪਰਿਵਾਰ ਦੀ, ਬੱਚਿਆਂ ਦੀ, ਖਾਣੇ ਪੀਣੇ ਦੀ ਚਿੰਤਾ। ਮਹਾਰਾਜ ਕਹਿੰਦੇ,
ਜਨਮ ਮਰਨ ਮੇਂ ਬਾਰੰਬਾਰ।
ਫਿਰ ਤੂੰ ਜਦੋਂ ਗੁਰੂ ਦੇ ਨਾਲ ਪਿਆਰ ਪਾਵੇਂਗਾ, ਗੁਰੂ ਦੇ ਸ਼ਬਦ ਦਾ ਰਟਨ ਕਰੇਂਗਾ, ਗੁਰੂ ਦੀ ਆਗਿਆ ਤੇ ਚੱਲੇਂਗਾ, ਤੂੰ ਜਨਮ ਮਰਨ ਤੋਂ ਵੀ ਰਹਿਤ ਹੋ ਜਾਵੇਂਗਾ, ਤੈਨੂੰ ਪਤਾ ਹੀ ਨਹੀਂ ਲੱਗਣਾ।
ਜਿਨਾ ਵਿਸਾਰਿਆ ਰਾਮ ਨਾਮ, ਗੁਰ ਚਰਨੀ ਨਹੀਂ ਪਿਆਰ।
ਕਈ ਵਾਰੀ ਐਦਾਂ ਹੋ ਜਾਂਦਾ ਹੈ ਕਿ ਮੈਂ ਰੱਬ ਨੂੰ ਭੁਲਾ ਦਿੱਤਾ, ਮੈਂ ਰੱਬ ਨੂੰ ਯਾਦ ਨਹੀਂ ਕੀਤਾ ਤੇ ਮੈਂ ਗੁਰੂ ਦੇ ਨਾਲ ਪਿਆਰ ਹੀ ਨਹੀਂ ਪਾਇਆ।
ਜਦੋਂ ਤੂੰ ਆਪਣੇ ਬੱਚਿਆਂ ਨਾਲ ਪਿਆਰ ਪਾ ਸਕਦਾ ਹੈ, ਚੀਜ਼ਾਂ ਵਸਤਾਂ ਨਾਲ ਪਿਆਰ ਪਾ ਸਕਦਾ ਹੈ, ਆਪਣੇ ਮਾਤਾ ਪਿਤਾ ਨਾਲ ਪਿਆਰ ਪਾ ਸਕਦਾ ਹੈ, ਭੈਣਾਂ ਭਰਾਵਾਂ ਨਾਲ ਪਿਆਰ ਪਾ ਸਕਦਾ ਹੈ, ਤੇ ਤੂੰ ਗੁਰੂ ਦੇ ਨਾਲ ਪਿਆਰ ਕਿਉਂ ਨਹੀਂ ਕਰ ਸਕਦਾ? ਗੁਰੂ ਦਾ ਪਿਆਰ ਜਿਹੜਾ ਹੁੰਦਾ ਹੈ, ਉਹ ਸੱਚਾ ਹੁੰਦਾ ਹੈ। ਅਸੀਂ ਗੁਰੂ ਦੇ ਪਿਆਰ ਨੂੰ ਸੱਚ ਜਾਣਨਾ ਹੈ। ਮਹਾਰਾਜ ਜੀ ਕਹਿੰਦੇ, ਤੂੰ ਰਾਮ ਨਾਮ, ਤੂੰ ਕਦੀ ਵੀ ਆਪਣੇ ਇਸ਼ਟ ਦੇਵ ਨੂੰ ਨਹੀਂ ਭੁੱਲਣਾ। ਮਹਾਰਾਜ ਕਹਿੰਦੇ ਕਿ ਮੇਰਾ ਨਾਮ ਜਪੇਂਗਾ ਤਾਂ ਮੈਂ ਤੈਨੂੰ ਕਦੀ ਨਿਰਾਸ਼ ਨਹੀਂ ਹੋਣ ਦੇਵਾਂਗਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਚਨ ਨੇ। ਮੈਂ ਤੇਰੇ ਨਾਲ ਨਾਲ ਰਹਿੰਦਾ ਹਾਂ, ਮੈਂ ਤੇਰੇ ਕੋਲੋਂ ਚੰਗੇ ਕੰਮ ਕਰਾਂਦਾ, ਤੈਨੂੰ ਸਿੱਖਿਆ ਦਿੰਦਾ ਹਾਂ, ਤੈਨੂੰ ਬਾਣੀ ਦੇ ਰਾਹੀਂ ਮੈਂ ਸੰਦੇਸ਼ ਦਿੱਤਾ ਹੈ।
ਧ੍ਰਿਗ ਤਿਨਾ ਕਾ ਜੀਵਣਾ, ਕਾਹੂ ਆਏ ਸੰਸਾਰ।
ਇੰਨਾ ਕੁਛ ਮਹਾਰਾਜ ਜੀ ਨੇ ਦਿੱਤਾ ਹੈ ਆਪਾਂ ਨੂੰ, ਇਨਸਾਨ ਦਾ ਜਾਮਾ ਦਿੱਤਾ ਹੈ। ਮਹਾਰਾਜ ਜੀ ਕਹਿੰਦੇ, ਧ੍ਰਿਗ ਤਿਨਾਂ ਦਾ ਜੀਵਣਾ, ਕਾਹੂ ਆਏ ਸੰਸਾਰ। ਜਿਹੇ ਉਹ ਦੁਨੀਆ ਦੇ ਉੱਤੇ ਆਏ, ਜਿਹੇ ਨਾ ਆਏ। ਜੇ ਅਸੀਂ ਈਸ਼ਵਰ ਨੇ, ਭਗਵਾਨ ਨੇ ਸਾਨੂੰ, ਗੁਰੂਆਂ ਨੇ ਇਹ ਚੰਗਾ ਰਸਤਾ ਦਿੱਤਾ, ਚੰਗਾ ਜਨਮ ਦਿੱਤਾ ਔਰ ਸੱਚ ਔਰ ਝੂਠ ਦੇ ਵਿੱਚ ਸਾਨੂੰ ਇਹ ਦਿੱਤੀ ਸੇਧ ਕਿ ਜੇ ਝੂਠ ਬੋਲੇਂਗਾ, ਗਲਤ ਰਸਤੇ ਤੇ ਚੱਲੇਂਗਾ, ਤਾਂ ਫਿਰ ਤੇਰੇ ਨਾਲੋਂ ਜਾਨਵਰ ਚੰਗੇ। ਫਿਰ ਤੂੰ ਜਾਨਵਰਾਂ ਦੀ ਭਾਂਤੀ ਆਪਣਾ ਜੀਵਨ ਬਤੀਤ ਕਰ ਗਿਆ ਤੇ ਕੀ ਫਾਇਦਾ ਤੇਰਾ ਇਨਸਾਨ ਦੇ ਜਾਮੇ ਤੇ ਆਏ ਦਾ, ਜਿਹਾ ਆਇਆ, ਜਿਹਾ ਨਾ ਆਇਆ। ਫਿਰ ਅਸੀਂ ਜਿਹੜੀ ਸਾਡੀ ਇਨਸਾਨ ਦੀ ਮੂਰਤੀ ਹੈ ਔਰ ਇਨਸਾਨ ਦਾ ਜਾਮਾ ਮਿਲਿਆ ਹੈ, ਉਹ ਫਾਇਦਾ ਨਹੀਂ ਕੋਈ ਹੋਇਆ। ਅਸੀਂ ਭਗਵਾਨ ਦੀ ਦਿੱਤੀ ਮਿਹਨਤ ਨੂੰ ਬੇਕਾਰ ਕਰ ਦਿੱਤਾ, ਅਸੀਂ ਉਸ ਦਾ ਰਿਣ ਨਹੀਂ ਉਤਾਰ ਸਕੇ। ਸਰੀਰ ਦਾ ਜਾਮਾ ਪਾ ਕੇ ਅਸੀਂ ਉਹਦਾ ਰਿਣ ਨਹੀਂ ਉਤਾਰਿਆ, ਉਹਦੀ ਅੱਛੀ ਗੱਲ ਨਹੀਂ ਮੰਨੀ, ਚੰਗੀ ਸਿੱਖਿਆ ਨਹੀਂ ਲਈ। ਕਹਿੰਦੇ, ਧ੍ਰਿਗ ਤਿਨਾ ਕਾ ਜੀਵਣਾ, ਕਾਹੂ ਆਏ ਸੰਸਾਰ। ਜੋ ਅਸੀਂ ਪਿਛਲੇ ਸਾਉਣ ਦੇ ਮਹੀਨੇ ਦੇ ਵਿੱਚ ਕਰਮ ਅੱਛੇ ਕੀਤੇ ਔਰ ਜਾਂ ਬੁਰੇ ਕੀਤੇ, ਪਤਾ ਹੁੰਦਾ ਕਿ ਇਨਸਾਨ ਦੀਆਂ ਗਲਤੀਆਂ ਦਾ ਇਨਸਾਨ ਨੂੰ ਆਪ ਹੀ ਪਤਾ ਲੱਗ ਜਾਂਦਾ ਕਿ ਅਸੀਂ ਗੁਰੂ ਦੀ ਬਾਣੀ ਦੇ ਨਾਲ ਚੱਲੀਏ ਤਾਂ ਫਿਰ ਸਾਡਾ ਜੀਵਨ ਜਿਹੜਾ ਹੈਗਾ, ਜਿਸ ਤਰ੍ਹਾਂ ਮਹੀਨਾ ਬੀਤ ਗਿਆ, ਬਹੁਤ ਸੋਹਣਾ ਬੀਤਿਆ ਤੇ ਗੁਰੂ ਦਾ ਅਸ਼ੀਰਵਾਦ ਸਾਡੇ ਸਾਥ ਰਿਹਾ। ਭਾਦਰੋਂ ਦੇ ਮਹੀਨੇ ਦੇ ਵਿੱਚ ਅਸੀਂ ਚੰਗੀਆਂ ਗੱਲਾਂ ਸਿੱਖੀਏ, ਜੋ ਅਸੀਂ ਪਿੱਛੇ ਨਹੀਂ ਕੀਤੀਆਂ ਉਹ ਅਸੀਂ ਅੱਗੇ ਕਰੀਏ, ਅਸੀਂ ਆਪਣੇ ਆਪ ਨੂੰ ਸੁਧਾਰੀਏ, ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਰਹੀਏ, ਆਪਣੇ ਸਮਾਜ ਦੇ ਵਿੱਚ ਖੁਸ਼ ਰਹੀਏ, ਆਪਣੇ ਰਹਿਬਰਾਂ ਦੇ ਨਾਲ ਪਿਆਰ ਕਰੀਏ। ਇਹ ਸਾਨੂੰ ਭਾਦਰੋਂ ਦਾ ਮਹੀਨਾ ਸੇਧ ਦਿੰਦਾ ਹੈ। ਗੁਰੂ ਜੀ ਕਹਿੰਦੇ, ਇੱਕ ਮੈਂ ਤੈਨੂੰ ਇਨਸਾਨ ਦਾ ਜਾਮਾ ਦੇ ਕਰਕੇ ਬਹੁਤ ਹੀ ਵੱਡਾ ਤੇਰੇ ਤੇ ਕਰਮ ਕੀਤਾ ਹੈ ਔਰ ਕਰਮ ਕਰਕੇ ਮੈਂ ਆਪ ਵੀ ਤੈਨੂੰ ਚਲਾ ਰਿਹਾ, ਫਿਰ ਵੀ ਤੇਰਾ ਨਾਮ ਕਰ ਰਿਹਾ ਹਾਂ। ਸੋ ਗੁਰੂ ਪਿਆਰਿਓ, ਅਸੀਂ ਇਹ ਚਾਹੁੰਦੇ ਹਾਂ ਕਿ ਜੋ ਭਾਦਰੋਂ ਦਾ ਮਹੀਨਾ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਜੋ ਵੀ ਸੁਣੇ ਉਹਨਾਂ ਦੇ ਬਾਣੀ ਜਿਹੜੀ ਮਨ ਵਿੱਚ ਵਸੇ, ਸਤਿਗੁਰੂ ਦੀ ਯਾਦ ਆਵੇ। ਇੱਥੇ ਹੀ ਅਸੀਂ ਡੇਰਾ ਸਤਿਗੁਰੂ ਸਵਾਮੀ ਸੰਤ ਹਰੀਦਾਸ ਮਹਾਰਾਜ ਬੋਪਾਰਾਏ ਕਲਾਂ ਔਰ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਔਰ ਸਭੇ ਮਹਾਂਪੁਰਸ਼ਾਂ ਦੇ ਰਿਣੀ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਜੀਵਨ ਦਿੱਤਾ, ਬਹੁਤ ਵਧੀਆ ਬਾਣੀ ਦਿੱਤੀ। ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਦੀ ਜੈ। ਜੈ ਗੁਰੂਦੇਵ।